ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮੂੰਗਰਿਆਂ ਦੀ ਚਟਨੀ। ਅਸੀਂ ਮੂੰਗਰਿਆਂ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਅਸੀਂ ਬਣਾਵਾਂਗੇ ਕੁੰਡੇ ਦੇ ਵਿੱਚ। ਕੁੰਡੇ ਦੇ ਵਿੱਚ ਜਿਹੜੀ ਚਟਨੀ ਹੈ, ਥੋੜ੍ਹੀ ਮੋਟੀ-ਮੋਟੀ ਬਣ ਕੇ ਤਿਆਰ ਹੁੰਦੀ ਹੈ, ਪਰ ਸਵਾਦ ਬਹੁਤ ਬਣਦੀ ਹੈ। ਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਚਟਨੀ ਬਣਾਉਣ ਦੇ ਲਈ ਅਸੀਂ ਮੂੰਗਰੇ, ਦੋ ਪਿਆਜ਼ ਤੇ ਨਾਲ ਆਪਾਂ ਧਨੀਆ ਤੇ ਪੁਦੀਨਾ ਲੈ ਲਵਾਂਗੇ। ਇੱਥੇ ਜਿਹੜਾ ਮੇਰਾ ਹਰਾ ਪੁਦੀਨਾ ਹੈਗਾ, ਥੋੜ੍ਹਾ ਜਿਹਾ ਸੁੱਕ ਗਿਆ ਹੈ ਤੇ ਚਲੋ ਕੋਈ ਨਾ, ਅਸੀਂ ਇਹੀ ਵਰਤ ਲਵਾਂਗੇ। ਉਹਦਾ ਥੋੜ੍ਹਾ ਕਲਰ ਚੇਂਜ ਹੋ ਚੁੱਕਾ ਹੈ, ਪਰ ਮੈਂ ਤਾਜ਼ਾ ਹੀ ਲਿਆਂਦਾ ਸੀ। ਨਾਲ ਆਪਾਂ ਲਵਾਂਗੇ ਦੋ ਹਰੀਆਂ ਮਿਰਚਾਂ। ਤੇ ਇੱਧਰ ਅਸੀਂ ਪਹਿਲਾਂ ਮੂੰਗਰੇ ਤੇ ਪਿਆਜ਼ ਤੇ ਹਰੀਆਂ ਮਿਰਚਾਂ ਤਿੰਨਾਂ ਨੂੰ ਅਸੀਂ ਪਹਿਲਾਂ ਕੁੰਡੇ ਵਿੱਚ ਪਾ ਲਵਾਂਗੇ ਤੇ ਇਹਨੂੰ ਆਪਾਂ ਕੁੱਟਾਂਗੇ ਥੋੜ੍ਹੀ ਦੇਰ। ਜਿੱਦਾਂ ਇਹ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ ਜਿੱਦਾਂ ਮੂੰਗਰੇ ਹੋ ਗਏ, ਹਰੇ ਪਿਆਜ਼ ਹੋ ਗਏ, ਇਹਨਾਂ ਦੋਨਾਂ ਦੀ ਜਿਹੜੀ ਚਟਨੀ ਹੈਗੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਪਹਿਲਾਂ ਅਸੀਂ ਮੂੰਗਰੇ ਤੇ ਜਿਹੜੇ ਪਿਆਜ਼ ਆ, ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰਾਂਗੇ। ਤੇ ਪਿਆਜ਼ ਜਿਹੜੇ ਸਾਡੇ ਅੱਖਾਂ ਨੂੰ ਨਾ ਲੱਗਣ, ਉਹਦੇ ਲਈ ਅਸੀਂ ਇੱਦਾਂ ਕਰਾਂਗੇ, ਇਹਦੇ ਵਿੱਚ 1 ਚਮਚ ਦੇ ਕਰੀਬ ਨਮਕ ਪਾ ਦੇਵਾਂਗੇ। ਇੱਕ ਪਿਆਜ਼ ਜਲਦੀ ਕੁੱਟੇ ਜਾਣਗੇ ਨਮਕ ਪਾ ਕੇ ਤੇ ਉੱਪਰੋਂ ਦੀ ਸਾਡੀਆਂ ਅੱਖਾਂ ਨੂੰ ਨਹੀਂ ਲੱਗਣਗੇ। ਤੇ ਹੁਣ ਅਸੀਂ ਲਗਾਤਾਰ ਜਿਹੜਾ ਕੁੰਡਾ ਚਲਾਉਂਦੇ ਹਾਂ ਤੇ ਪਿਆਜ਼ਾਂ ਨੂੰ ਅਸੀਂ ਕੁੱਟ ਕੇ ਬਰੀਕ ਕਰਦੇ ਹਾਂ। ਜਦੋਂ ਪਿਆਜ਼ ਥੋੜ੍ਹੇ ਕੁੱਟੇ ਜਾਣ, ਫਿਰ ਅਸੀਂ ਧਨੀਆ ਤੇ ਜਿਹੜਾ ਪੂਤਨਾ ਹੈਗਾ ਉਹ ਵੀ ਪਾ ਦੇਵਾਂਗੇ ਤੇ ਲਗਾਤਾਰ ਕੁੰਡਾ ਚਲਾਈ ਜਾਵਾਂਗੇ। ਧਨੀਆ ਤੇ ਪੁਦੀਨਾ ਥੋੜ੍ਹੀ ਦੇਰ ਕੁੱਟਣ ਤੋਂ ਬਾਅਦ ਅਸੀਂ ਇਹਦੇ ਵਿੱਚ ਖੱਟੇ, ਜਿੱਦਾਂ ਆਪਾਂ ਖਟਾਸ ਲਈ ਕੁਛ ਪਾਉਣਾ ਹੈ, ਉਹਦੇ ਲਈ ਆਪਾਂ 1 ਚਮਚ ਭਰ ਕੇ ਆਮਚੂਰ ਪਾਊਡਰ ਦਾ ਪਾ ਦੇਵਾਂਗੇ। ਤੇ ਖੱਟਾ ਤੇ ਅਸੀਂ ਪਾ ਦਿੱਤਾ ਹੈ, ਥੋੜ੍ਹਾ ਜਿਹਾ ਆਪਾਂ ਮਿੱਠਾ ਪਾਵਾਂਗੇ। ਮਿੱਠੇ ਦੇ ਲਈ ਅਸੀਂ ਇਹਦੇ ਵਿੱਚ 1 ਚਮਚ, 1 ਜਾਂ ਸਵਾ ਚਮਚ ਸ਼ੱਕਰ ਦਾ ਪਾ ਦੇਵਾਂਗੇ ਤੇ ਇਹਨੂੰ ਆਪਾਂ ਕੁੱਟ ਲਵਾਂਗੇ। ਜੇ ਤੁਹਾਡੇ ਕੋਲ ਕੁੰਡਾ ਨਹੀਂ ਹੈ ਜਾਂ ਤੁਸੀਂ ਨਹੀਂ ਇਹਦੇ 'ਚ ਚਟਨੀ ਬਣਾਉਣੀ, ਤੁਸੀਂ ਮਿਕਸੀ ਦੇ ਵਿੱਚ ਵੀ ਬਣਾ ਸਕਦੇ ਹੋ। ਸੇਮ ਚਾਰੇ ਚੀਜ਼ਾਂ ਦੇ ਨਾਲ ਹੀ ਨਮਕ, ਆਮਚੂਰ ਤੇ ਮਿੱਠਾ ਪਾ ਕੇ ਤੇ ਉਹਨੂੰ ਤੁਸੀਂ ਪੀਸ ਕੇ ਤਿਆਰ ਕਰ ਲਵੋ। ਪਰ ਜਿਹੜੀ ਕੁੰਡੇ ਵਾਲੀ ਚਟਨੀ ਹੈ, ਥੋੜ੍ਹੀ ਮੋਟੀ-ਮੋਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਇਹਦਾ ਇੱਕ ਵੱਖਰਾ ਹੀ ਟੇਸਟ ਹੁੰਦਾ ਹੈ। ਥੋੜ੍ਹੀ ਦੇਰ ਆਪਾਂ ਹੋਰ ਕੁੰਡਾ ਚਲਾਵਾਂਗੇ। ਇੱਧਰ ਅਸੀਂ ਘੋਟਣੇ ਨੂੰ ਚਮਚ ਦੇ ਨਾਲ ਸਾਫ਼ ਕਰ ਲਵਾਂਗੇ। ਇੱਧਰ ਜਿਹੜੀ ਸਾਡੀ ਚਟਨੀ ਹੈ, ਦੇਖੋ ਬਣ ਕੇ ਤਿਆਰ ਹੋ ਚੁੱਕੀ ਹੈ। ਇਹਦੇ ਨਾਲ ਜੇ ਅਸੀਂ ਕਿਤੇ ਮੂੰਗੀ ਮਸਰਾਂ ਦੀ ਦਾਲ ਬਣਾਈ ਹੋਵੇ ਨਾ, ਤੇ ਜਿਹੜੀ ਇਹ ਚਟਨੀ ਆ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਫੁਲਕਾ ਹੋਵੇ, ਨਾਲ ਮੂੰਗੀ ਮਸਰਾਂ ਦੀ ਦਾਲ ਹੋਵੇ, ਮਜ਼ਾ ਆ ਜਾਂਦਾ ਰੋਟੀ ਖਾਣ ਦਾ। ਤੇ ਹੁਣ ਅਸੀਂ ਚਮਚ ਦੇ ਨਾਲ ਕੌਲੀ ਦੇ ਵਿੱਚ ਚਟਨੀ ਕੱਢ ਲੈਂਦੇ ਹਾਂ। ਜਦੋਂ ਕਿਸੇ ਵੇਲੇ ਕੋਈ ਸਬਜ਼ੀ ਨਾ ਹੋਵੇ ਜਾਂ ਸਾਡਾ ਸਬਜ਼ੀ ਬਣਾਉਣ ਨੂੰ ਮਨ ਨਾ ਕਰਦਾ ਹੋਵੇ, ਤਾਂ ਤੁਸੀਂ ਚਟਨੀ ਬਣਾ ਕੇ ਆਰਾਮ ਨਾਲ ਤੁਸੀਂ ਫੁਲਕੇ 'ਤੇ ਰੱਖ ਕੇ ਰੋਟੀ ਖਾ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਰੋਟੀ। ਤੇ ਚਟਨੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਮੂੰਗਰਿਆਂ ਦੀ ਚਟਨੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।